ਭਾਵੇਂ ਟਾਈਮ ਹੋਇਆ ਚੇਂਜ, ਥੱਲੇ ਉਹੀ ਕਾਲੀ ਰੇਂਜ, ਸਾਡੇ ਉਹੀ ਸੇਮ ਯਾਰ, ਸਾਡੇ ਉਹੀ ਸੇਮ ਬੀਫ ਨੇ। ਡਫਲੀ ਨਾਲ ਗਾਉਂਦਾ ਸੀ ਤੇ ਸਭ ਨੂੰ ਨਚਾਉਂਦਾ ਸੀ ਜੀ, ਸ਼ਾਨ ਨਾਲ ਜਿਉਂਦਾ ਸੀ, ਇਹ ਦੁਨੀਆ ਇਹ ਜਾਣਦੀ। ਗਰਾਰੀ ਕੈਸੀ ਅੜ ਗਈ ਜੋ ਇੱਜ਼ਤ ਵੀ ਮਰ ਗਈ ਤੇ ਬੱਤੀ ਗੁੱਲ ਕਰ ਗਈ ਜੀ ਇੱਕੋ ਬੱਤੀ ਮਾਣਦੀ। ਸਿੱਧੂ ਦੇ ਜੋ ਛੱਕੇ ਲੋਕ ਰਹਿਣ ਹੱਕੇ ਬੱਕੇ ਯਾਰੋ, ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ। ਕਿ ਮਾਨ ਦਾ ਕਰੇਜ, ਦੂਜਾ ਪੈਗ ਤੋਂ ਪਰਹੇਜ ਵਾਲਾ, ਕੁੱਟਦਾ ਏ ਮੇਜ਼ ਵਾਲਾ, ਪੁੱਜ ਕੇ ਹਸਾਉਂਦਾ ਏ। ਮੁਹੰਮਦ ਸਦੀਕ ਥੋੜਾ ਹਿੰਦੀ ਵਿੱਚ ਵੀਕ ਯਾਰੋ, ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ। ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ। ਕਿ ਮਾਰਦੇ ਨੇ ਚੋਟ ਯਾਰੋ, ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ। ਕੱਢਿਆ ਮੈਂ ਸਿੱਟਾ ਬੜਾ, ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ, ਕੁੜਤਾ ਪਜਾਮਾ ਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Singh Sra ਤੇ ਅੱਜ ਨਾ ਆਪਾਂ ਤੁਹਾਨੂੰ ਪੰਜਾਬੀ ਸਾਹਿਤ ਦਾ ਇੱਕ ਅਨਿੱਖੜਵਾਂ ਅੰਗ ਸੁਣਾਵਾਂਗੇ, ਯਾਨੀ ਕਿ ਛੰਦ। ਇੱਕ ਵੀਰ ਆਪਣੇ ਨਾਲ ਮੌਜੂਦ ਜਿਹੜੇ ਕਿ ਛੰਦ ਵੀ ਲਿਖਦੇ ਆ, ਗੀਤ ਵੀ ਲਿਖਦੇ ਆ, ਕਵਿਤਾਵਾਂ ਵੀ ਲਿਖਦੇ ਆ। ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਉਹਨਾਂ ਦੇ ਗੀਤ ਵੀ ਆ ਰਹੇ ਆ। ਉਹਨਾਂ ਦੀ ਵਿੱਚ ਦੀ ਕਿਤਾਬ ਵੀ ਛਪ ਚੁੱਕੀ ਹੈਗੀ, ਦੁਨੀਆ ਦੇਖੇਗੀ, ਤੇ ਉਹਨਾਂ ਤੋਂ ਬਾਈ ਤੋਂ ਆਪਾਂ ਕਵਿਤਾਵਾਂ ਵੀ ਸੁਣਨੀਆਂ ਤੇ ਛੰਦ ਵੀ ਸੁਣਨੇ ਤੇ ਵੀਰ ਨਾਲ ਆਪਾਂ ਗੱਲਬਾਤ ਕਰਦੇ ਆ, ਵਰਿੰਦਰ ਔਲਖ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਔਰ ਵਧੀਆ ਵਧੀਆ ਜੀ।
ਹੋਰ ਠੀਕ ਠਾਕ ਹੋ ਬਾਈ?
ਔਰ ਆਪਣੇ ਦੇਖਣ ਵਾਲੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ, ਉਹਨਾਂ ਨੂੰ ਵੀ ਪਿਆਰ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਤੇ ਬਈ ਮੈਂ ਜਿਵੇਂ ਗੱਲਬਾਤ ਕੀਤੀ ਆ, ਤੁਸੀਂ ਛੰਦ ਵੀ ਲਿਖਦੇ ਹੋ ਤੇ ਕਵਿਤਾਵਾਂ ਵੀ ਲਿਖਦੇ ਹੋ ਤੇ ਗੀਤ ਵੀ ਲਿਖਦੇ ਹੋ ਨਾ, ਤੇ ਜਿਹੜੀ ਬੁੱਕ ਹੈ ਤੁਹਾਡੀ ਹੈ ਨਾ, ਆਪਾਂ ਬੁੱਕ ਵੀ ਦਿਖਾ ਦਿੰਨੇ ਹੈਗੇ।
ਜੀ ਜੀ ਹਾਂ ਜੀ।
ਇਹ ਬਈ ਦੁਨੀਆ ਯਾਦ ਰੱਖੂਗੀ ਹੈ ਨਾ, ਇਹਦੇ ਵਿੱਚ ਬਈ ਇਹੀ ਤਿੰਨ ਚੀਜ਼ਾਂ ਹੈਗੀਆਂ।
ਕਿ ਛੰਦ, ਗੀਤ ਤੇ ਕਵਿਤਾਵਾਂ ਇਹਦੇ ਵਿੱਚ ਹੈਗੀਆਂ, ਤੇ ਤਿੰਨੋਂ ਵਿਧਾਵਾਂ ਕਵਿਤਾ ਦੀਆਂ ਵਿਧਾਵਾਂ, ਜਿਵੇਂ ਸਾਹਿਤ ਦੀਆਂ ਵਿਧਾਵਾਂ ਨੇ ਤੇ ਜਿਨ੍ਹਾਂ ਨੂੰ ਗਾਇਆ ਜਾ ਸਕਦਾ ਹੈ।
ਹਾਂਜੀ, ਵਿਧਾਵਾਂ ਨੇ ਜੀ। ਛੰਦ ਵੀ ਗਾਏ ਜਾ ਸਕਦੇ ਆ ਬਈ?
ਤਾਂ ਕਿਉਂਕਿ ਹਾਂ ਬਿਲਕੁਲ ਜੀ, ਛੰਦ ਵੀ ਗਾਉਂਦੇ ਆ। ਰਣਜੀਤ ਬਾਵਾ ਨੇ ਛੰਦ ਗਾਇਆ ਸੀ, ਕਵਿਤ ਛੰਦ, ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ। ਤੁਸੀਂ ਹੋਰ ਦੱਸਦਾ ਤੁਹਾਨੂੰ ਇੰਟਰਸਟਿੰਗ ਇੱਕ ਵੀ, ਆਪਣੇ ਆਮ ਕਿਹਾ ਜਾਂਦਾ ਵੀ ਅੱਜ ਕੱਲ੍ਹ ਦੇ ਨੌਜਵਾਨ ਵੀ ਥੋੜ੍ਹਾ ਜਿਹਾ ਛੰਦਾਂ ਵਾਲੇ ਪਾਸੇ ਨਹੀਂ ਆਉਂਦੇ, ਅੱਜ ਕੱਲ੍ਹ ਦੇ ਨੌਜਵਾਨ ਲਿਖਦੇ ਨਹੀਂ ਛੰਦਾਂ ਦੇ ਵਿੱਚ।
ਹੂੰ ਹੂੰ ਹੂੰ
ਤੇ ਮੈਂ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਏ ਜਿਹੜਾ ਕਿ ਕਵਿਤ ਛੰਦ 'ਚ ਹੈ, ਤੁਸੀਂ ਇਮੈਜਿਨ ਨਹੀਂ ਕਰ ਸਕਦੇ ਵੀ ਇਹ ਕਵਿਤ ਛੰਦ 'ਚ ਹੈ।
ਅੱਛਾ ਜੀ।
ਉਹਨੂੰ ਤੁਸੀਂ ਕਵਿਸ਼ਰੀ ਵਾਂਗੂ ਗਾਉਣਾ ਹੋਵੇ ਨਾ, ਗਾਇਆ ਜਾ ਸਕਦਾ। ਉਹਨਾਂ ਦਾ ਗਾਣਾ ਹੈਗਾ, ਜਾਣ ਗਿਆ ਜਾਨਾਂ ਅੱਗੇ, ਭਿੜੀ ਦਾ ਨੀ ਸਾਨ੍ਹਾਂ ਅੱਗੇ, ਬੱਲਿਆ ਤੂਫਾਨਾਂ ਅੱਗੇ, ਟਿਕੇ ਕਦੋਂ ਲੀਫ ਨੇ, ਭਾਵੇਂ ਟਾਈਮ ਹੋਇਆ ਚੇਂਜ, ਥੱਲੇ ਉਹੀ ਕਾਲੀ ਰੇਂਜ ਯਾਰੋ, ਸਾਡੇ ਉਹੀ ਸੇਮ ਯਾਰ, ਸਾਡੇ ਉਹੀ ਸੇਮ ਬੀਫ ਨੇ।
ਹਾਂ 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 ਹਾਂ
ਇਹ ਕਵਿਤ ਛੰਦ ਹੈ।
ਅੱਛਾ, ਤੇ ਗਾਇਆ ਵੀ ਜਾ ਸਕਦਾ।
ਹਾਂ, ਗਾਇਆ ਵੀ ਜਾ ਸਕਦਾ। ਹੁਣ ਉਹਨੂੰ ਕਵਿਸ਼ਰੀ ਵਾਂਗੂ ਗਾਓ ਤੁਸੀਂ, ਭਾਵੇਂ ਟਾਈਮ ਹੋਇਆ ਚੇਂਜ, ਥੱਲੇ ਉਹੀ ਕਾਲੀ ਰੇਂਜ, ਸਾਡੇ ਉਹੀ ਸੇਮ ਯਾਰ, ਸਾਡੇ ਉਹੀ ਸੇਮ ਬੀਫ ਨੇ। ਇਹ ਕਵਿਸ਼ਰੀ ਦਾ ਰਾਗ ਹੈ।
ਹਾਂ, ਗਾਇਆ ਜਾ ਸਕਦਾ ਨਾ।
ਹਾਂ, ਇਹਨੂੰ ਕਵਿਸ਼ਰੀ ਵਾਂਗੂ ਗਾਇਆ ਜਾ ਸਕਦਾ। ਤੇ ਜੇ ਹੁਣ ਆਪਾਂ ਜਿਹੜੇ ਆਹ ਛੰਦ ਮੈਂ ਕਵਿਤ ਛੰਦ ਚ ਲਿਖਦਾ, ਜਾਂ ਨਾਮ ਨੂੰ ਸਵੇਰਾ ਚੰਗਾ, ਜੇ ਇਹਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਵਾਂਗੂ ਗਾਉਣਾ ਹੋਵੇ, ਇਹਨੂੰ ਵੀ ਗਾਇਆ ਜਾ ਸਕਦਾ।
ਅੱਛਾ ਜੀ, ਸਾਰਾ ਕੁਝ ਹੀ ਹੋ ਸਕਦਾ।
ਹਾਂ ਹਾਂ, ਵੀ ਉਹਦੇ ਵਿੱਚ ਥੋੜ੍ਹਾ ਜਿਹਾ ਬਸ ਟੈਂਪੋ ਚੇਂਜ ਕਰ ਦਿੰਦੇ ਆ, ਮਿਊਜ਼ਿਕ ਚੇਂਜ ਕਰ ਦਿੰਦੇ, ਛੰਦ ਹੁੰਦੇ ਆ।
ਹੂੰ ਹੂੰ
ਅਕਸਰ ਹੀ ਲੋਕ ਲਿਖਦੇ ਆ ਛੰਦਾਂ 'ਚ, ਇਹ ਨਹੀਂ ਕਿ ਵੀ ਵੱਖਰਾ ਕੁਛ ਹੁੰਦਾ ਵੀ ਬੰਦਾ ਕਿਸੇ ਨੂੰ ਥੋੜ੍ਹਾ ਜਿਹਾ ਪਤਾ ਹੁੰਦਾ ਛੰਦਾਂ ਦੇ ਬਾਰੇ, ਵੀ ਉਹ ਦੱਸ ਦਿੰਦਾ ਵੀ ਇਹ ਫਲਾਨਾ ਛੰਦ ਆ।
ਹੂੰ ਹੂੰ
ਆਮ ਕਰਕੇ ਬਹੁਤੇ ਬੰਦੇ ਆ ਜਿਹੜੇ ਉਹ ਲਿਖਦੇ ਹੀ ਛੰਦਾਂ 'ਚ ਆ।
ਠੀਕ ਹੈ। ਤੇ ਬਈ ਜਿਹੜੇ ਜਿਵੇਂ ਬਾਬੂ ਰਜਬ ਅਲੀ ਗਾਉਂਦੇ ਹੁੰਦੇ ਸੀ, ਉਹ ਵੀ ਛੰਦ ਹੀ ਹੁੰਦੇ ਸੀਗੇ?
ਹਾਂਜੀ, ਉਹ ਵੀ ਛੰਦ ਹੀ ਸੀਗੇ।
ਤੇ ਤੁਹਾਨੂੰ ਬਈ ਸ਼ੌਂਕ ਕਦੋਂ ਤੋਂ ਪਿਆ ਇਹ ਤੇ ਕਿੱਥੋਂ ਪਿਆ ਲਿਖਣ ਦਾ?
ਮੇਰੇ ਦਾਦਾ ਜੀ ਥੋੜ੍ਹਾ ਜਿਹਾ ਮੌਖਿਕ ਸਾਹਿਤ ਨਾਲ ਵਾਹ ਵਾਸਤਾ ਰੱਖਦੇ ਸੀਗੇ।
ਜੀ।
ਉਹਨਾਂ ਨੂੰ ਕਹਾਣੀਆਂ ਦਾ ਜ਼ਿਆਦਾ ਵੀ ਆਮ ਪਿੰਡ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਬੰਦਿਆਂ ਨੂੰ ਕੁਛ ਹੁੰਦੇ ਨਾ ਬੰਦੇ ਵੀ ਜਿਨ੍ਹਾਂ ਨੂੰ ਜ਼ਿਆਦਾ ਪਤਾ ਹੁੰਦਾ, ਤਾਂ ਉਹ ਬਹੁਤ ਕਹਾਣੀਆਂ ਸੁਣਾਉਂਦੇ ਰਹੇ ਆ।
ਜੀ।
ਤਾਂ ਉਸ ਕਰਕੇ ਉਹਨਾਂ ਨੇ ਮੈਨੂੰ ਵੀ ਕਹਾਣੀਆਂ ਸੁਣਾਉਣੀਆਂ ਅਤੇ ਉਹਨਾਂ ਨੂੰ ਇਹ ਸ਼ੌਂਕ ਵੀ ਸੀਗਾ ਵੀ ਇਹ ਸਟੇਜ 'ਤੇ ਬੋਲੇ। ਉਹਨਾਂ ਨੇ ਇੱਕ ਸਾਡੇ ਬਜ਼ੁਰਗ ਸੀਗੇ, ਉਹਨਾਂ ਤੋਂ ਮੈਨੂੰ ਇੱਕ ਪੈਂਤੀ ਸਿਖਾਈ ਅਤੇ ਉਹ ਕਿਹਾ ਵੀ ਸਟੇਜਾਂ 'ਤੇ ਬੋਲਿਆ ਕਰ। ਮੈਂ ਉਦੋਂ ਸੰਗਿਆ ਕਰਨਾ, ਪਰ ਅੱਜ ਮੈਨੂੰ ਮਹਿਸੂਸ ਹੁੰਦਾ ਵੀ ਉਹ ਬਹੁਤ ਵੱਡੀ ਚੀਜ਼ ਦੇ ਗਏ ਮੈਨੂੰ, ਵੀ ਉਹ ਇੱਕ ਜੱਕ ਖੋਲ੍ਹਣਾ, ਸੰਗ ਖੋਲ੍ਹਣਾ।
ਹੂੰ
ਉਹਨਾਂ ਨੇ ਚਾਰ ਬੰਦੇ ਵੀ ਖੜ੍ਹੇ ਹੋਣੇ, ਉੱਥੇ ਕਹਿ ਦਿਆ ਕਰਨਾ ਵੀ ਪੁੱਤ ਸੁਣਾ, ਉਹ ਸੁਣਾ ਜਿਹੜੀ ਤੂੰ ਪੈਂਤੀ ਯਾਦ ਕੀਤੀ ਹੈ। ਉਹਨਾਂ ਨੇ ਬੜੇ ਚਾਅ ਨਾਲ ਹੋਰਾਂ ਨੂੰ ਸੁਣਵਾਉਣੀ।
ਹੂੰ
ਮੈਂ ਕਹਿਣਾ ਵੀ ਉੱਥੇ ਜਦੋਂ ਮੈਂ ਸੁਣਾਇਆ ਕਰਨੀ, ਲੋਕਾਂ ਨੇ ਮੈਨੂੰ ਪੈਸੇ ਦੇ ਦਿਆ ਕਰਨੇ, ਮੈਨੂੰ ਸੰਗ ਆਇਆ ਕਰਨੀ ਵੀ ਅਗਲੇ ਨੇ ਕਹਿਣਾ ਯਾਰ ਪੈਸੇ ਵਾਸਤੇ ਸੁਣਾਉਂਦਾ।
ਹੂੰ
ਤਾਂ ਉਹ ਵੀ ਬਜ਼ੁਰਗਾਂ ਨੇ ਖੁਸ਼ ਹੋ ਕੇ ਉਹਨਾਂ ਨੇ ਤਾਂ ਇੱਦਾਂ ਦਿਆ ਕਰਨੇ। ਤਾਂ ਬਾਪੂ ਨੇ ਹਰੇਕ ਜਗ੍ਹਾ ਕਹਿ ਦਿਆ ਕਰਨਾ ਸੁਣਾ ਇਹਨਾਂ ਨੂੰ। ਉਹਨਾਂ ਨੂੰ ਚਾਅ ਹੁੰਦਾ ਸੀਗਾ ਵੀ ਹਾਂ ਯਾਰ ਮੇਰੇ ਪੋਤੇ ਨੇ ਯਾਦ ਕੀਤੀ ਆ, ਸਾਰੀ ਮੂੰਹ ਜ਼ਬਾਨੀ ਯਾਦ ਕੀਤੀ ਵੀ ਸੀਗੀ। ਤਾਂ ਉਹਨਾਂ ਚੀਜ਼ਾਂ ਨੇ ਹੌਲੀ ਹੌਲੀ ਆਪਣੇ 'ਚ ਨਿਖਾਰ ਲਿਆਂਦਾ ਜੀ।
ਠੀਕ ਹੈ।
ਹਾਂ
ਤੇ ਇੱਕ ਬਾਈ ਛੰਦ ਤੁਹਾਡਾ ਬਹੁਤ ਮਸ਼ਹੂਰ ਹੋਇਆ ਸੀ ਜਿਹੜਾ ਤੁਸੀਂ ਰਾਜਨੀਤਿਕ ਬੰਦਿਆਂ ਤੇ ਲਿਖਿਆ ਸੀਗਾ, ਉਹ ਸੁਣਾਓਗੇ ਆਪਣੇ ਲੋਕਾਂ ਨੂੰ?
ਜੀ। ਜੀ। ਜੀ, ਉਹ ਕਵਿਤ ਛੰਦ ਆ ਜੀ ਆਹ ਜਿਹੜਾ ਮੈਂ ਤੁਹਾਨੂੰ ਸੁਣਾ ਕੇ ਹਟਿਆ ਵੀ ਇਹਦੀ ਤਰਜ਼ 'ਤੇ ਹੈ।
ਜੀ। ਜੀ।
ਤਾਂ ਉਹ ਹੈਗਾ ਕਿ ਕੈਪਟਨ ਰਿਆਸਤੀ ਤੇ ਬਾਦਲ ਸਿਆਸਤੀ, ਕਿ ਉਹ ਇਹਦੇ ਵਾਸਤੇ ਥੋੜ੍ਹਾ ਜਿਹਾ ਆਪਾਂ ਨੂੰ ਨਾ 3 ਕੁ ਸਾਲ ਪਿੱਛੇ ਜਾਣਾ ਪੈਣਾ।
ਹਾਂਜੀ,
ਤਾਂ ਇੱਕ ਇਹ ਆ ਵੀ ਜਿਹੜੀ ਸਿਆਸਤ ਆ ਉਹ ਸਥਿਰਤਾ ਰਹਿੰਦੀ ਨਹੀਂ ਬਾਈ, ਤਾਂ ਉਸ ਕਰਕੇ ਬਹੁਤ ਚੀਜ਼ਾਂ ਚੇਂਜ ਹੋ ਜਾਂਦੀਆਂ ਤੇ ਆਪਾਂ ਨੂੰ ਪਿੱਛੇ ਜਾ ਕੇ ਸਮਝਣਾ ਪੈਣਾ ਥੋੜ੍ਹਾ ਜਿਹਾ।
ਵੀ ਤੁਸੀਂ 3-4 ਸਾਲ ਪਹਿਲਾਂ ਦੀ ਪੋਲਿਟਿਕਸ ਦੇ ਹਿਸਾਬ ਨਾਲ ਲਿਖਿਆ ਹੋਇਆ।
ਹਾਂ, 3-4 ਸਾਲ ਪਹਿਲਾਂ ਦੀ ਪੋਲੀਟਿਕਸ ਦੇ ਹਿਸਾਬ ਨਾਲ ਆ, ਤੇ ਦੂਜਾ ਇਹਨੂੰ ਕਵਿਤਾ ਵਜੋਂ ਸੁਣਿਆ ਜਾਵੇ, ਮੈਂ ਇਹ ਸਮਝਦਾ ਕਿ ਕੈਪਟਨ ਰਿਆਸਤੀ ਤੇ ਬਾਦਲ ਸਿਆਸਤੀ ਜੀ, ਇਹਨਾਂ ਦੀ ਜੋ ਹਸਤੀ ਹੈ ਲੋਕ ਸਭ ਜਾਣਦੇ।
ਹੂੰ ਜੀ ਬਈ।
ਸਿੱਧੂ ਦੇ ਜੋ ਛੱਕੇ ਲੋਕ ਰਹਿਣ ਹੱਕੇ ਬੱਕੇ, ਯਾਰੋ ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ। ਕਿ ਮਾਨ ਦਾ ਕਰੇਜ ਦੂਜਾ ਪੈਗ ਤੋਂ ਪਰਹੇਜ ਵਾਲਾ, ਕੁੱਟਦਾ ਏ ਮੇਜ਼ ਵਾਲਾ, ਪੁੱਜ ਕੇ ਹਸਾਉਂਦਾ ਏ। ਮੁਹੰਮਦ ਸਦੀਕ ਥੋੜਾ ਹਿੰਦੀ ਵਿੱਚ ਵੀਕ ਯਾਰੋ, ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ। ਬੰਦਾ ਉਂਝ ਠੀਕ ਪਰ ਸੰਸਦ ਚ ਸੌਂਦਾ ਏ। ਕਿ ਮਾਰਦੇ ਨੇ ਚੋਟ ਯਾਰੋ, ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ। ਕੱਢਿਆ ਮੈਂ ਸਿੱਟਾ ਬੜਾ ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ। ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ। ਕਿ ਸੁੱਖੇ ਦੇ ਜੀ ਗੱਪ ਅੱਪ ਹੱਦਾਂ ਮੰਨੇ ਜਾਂਦੇ ਟੱਪ, ਲੀਡਰਾਂ ਦੀ ਖੱਪ ਰਹਿੰਦੀ ਸੰਸਦ ਚ ਪੈਂਦੀ ਏ। ਲਾਇਆ ਇੱਕ ਟੇਵਾ ਸਭ ਲੁੱਟਦੇ ਨੇ ਮੇਵਾ, ਉਂਝ ਰਾਜ ਨਹੀਂ ਉਹ ਸੇਵਾ ਏ ਤਾਂ ਨੰਨੀ ਸ਼ਾਹ ਵੀ ਕਹਿੰਦੀ ਏ। ਉਂਝ ਰਾਜ ਨਹੀਂ ਉਹ ਸੇਵਾ ਏ ਤਾਂ ਨੰਨੀ ਸ਼ਾਹ ਵੀ ਕਹਿੰਦੀ ਏ। ਕਿ ਟੌਹੜਾ ਬਰਨਾਲਾ ਸੰਤ ਭਿੰਡਰਾਂ ਵਾਲਾ, ਜਦੋਂ ਦੌਰ ਸੀਗਾ ਕਾਲਾ ਏ ਪੰਜਾਬ ਸਾਰਾ ਜਾਣਦਾ। ਕਿ ਆਪਣਾ ਬ੍ਰਾਂਡ ਮੰਗੇ ਸਿੱਖ ਹੋਮਲੈਂਡ, ਉਂਝ ਗੱਲ ਤੇ ਸਟੈਂਡ ਪੂਰਾ ਸਿਮਰਜੀਤ ਮਾਨ ਦਾ। ਕਿ ਮਿਲਦੀ ਨੀ ਚਾਲ ਜਗਮੀਤ ਵੀ ਕਮਾਲ, ਇੱਕ ਖਹਿਰਾ ਸੁਖਪਾਲ ਯਾਰੋ ਮੁੱਢ ਤੋਂ ਹੀ ਬਾਗੀ ਐ। ਛੋਟੇਪੁਰ ਛਾਇਆ ਨਵੀਂ ਪਾਰਟੀ ਲਿਆਇਆ, ਉੱਤੇ ਦੋਸ਼ ਵੱਡਾ ਲਾਇਆ ਮਾਇਆ ਕਿਸ ਨੇ ਤਿਆਗੀ ਐ। ਕਿ ਗਈ ਪਾਰਟੀ ਏ ਵੰਡੀ, ਕਦੇ ਪੂਰੀ ਸੀ ਜੀ ਝੰਡੀ, ਖੁੱਡੀਆਂ ਤੇ ਤਲਵੰਡੀ ਜਗਦੇਵ ਜਦੋਂ ਯਾਰ ਸੀ। ਇਹ ਸਿਆਸਤ ਦੀ ਚਾਲ ਲੈਂਦੀ ਆਪੇ ਮੋਹਰੇ ਭਾਲ, ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾ ਮਾਰ ਸੀ।
ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾਲ ਮਾਰ ਸੀ। ਕਿ ਇੱਕ ਵੀਡੀਓ ਸਤਾਇਆ ਯਾਰੋ ਸੁੱਚਾ ਤੇ ਘੁਬਾਇਆ ਜੀ, ਵਿਵਾਦਾਂ ਵਿੱਚ ਆਇਆ, ਖੌਰੇ ਝੂਠਾ ਸੀ ਕਿ ਸੱਚਾ ਸੀ। ਸਾਰੇ ਨਾਕੇ ਤੋਂ ਲੰਘਾ ਦੂੰ ਮੈਂ ਤਾਂ ਜੁੱਲੀਆਂ ਚੁਕਾ ਦੂੰ, ਨਾਲੇ ਬਦਲੀ ਕਰਾ ਦੂੰ, ਚਲੋ ਛੱਡੋ ਜੀ ਉਹ ਬੱਚਾ ਸੀ। ਅੱਗੇ ਸੀਗਾ ਕਿ ਗਊ ਮਾਂ ਦੀ ਪੱਟੀ ਜੋਗੀ ਜਾਂਦਾ ਨਿੱਤ ਰੱਟੀ, ਉਹਨੇ ਯਾਦਵਾਂ ਦੀ ਫੱਟੀ ਉੱਥੇ ਰੱਖ ਦਿੱਤੀ ਪੋਚ ਕੇ। ਰਾਜਾ ਬਈ ਵੜਿੰਗ ਕਿੰਗ ਰੋਜ਼ ਹੀ ਫਸਾਉਂਦਾ ਸਿੰਗ, ਬੋਲਦਾ ਏ ਤਿੰਗ ਤਿੰਗ ਬੋਲੇ ਨਾ ਜੀ ਸੋਚ ਕੇ। ਕਿ ਮਾਰੇ ਲੀਡਰਾਂ ਨੇ ਡਾਕੇ, ਮੱਲੀ ਬੈਠੇ ਆ ਇਲਾਕੇ, ਇਹ ਪੰਜਾਬੀਆਂ ਦੇ ਕਾਕੇ ਜੀ ਸਿਆਸਤਾਂ ਤੋਂ ਦੂਰ ਨੇ, ਖੂਨ ਦੇ ਪਿਆਸੇ ਫਿਰਦੇ ਨੇ ਆਸੇ ਪਾਸੇ, ਯਾਰੋ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਯਾਰੋ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਅੱਗੇ ਸੀਗਾ ਕਿ ਇੱਕ ਬੈਂਸ ਦੇ ਖੁਲਾਸੇ ਖਾਸੇ ਹੁੰਦੇ ਮਸ਼ਹੂਰ ਨੇ। ਕੇਜਰੀਵਾਲ ਜਿਹਨੂੰ ਮਿਲੇ 5 ਸਾਲ ਯਾਰੋ ਕਰਤਾ ਕਮਾਲ, ਹਾਲ ਦਿੱਲੀ ਜਾ ਕੇ ਵੇਖ ਲਓ। ਕਿ ਸਿਰੇ ਦੇ ਦੋ ਠੱਗ ਪਿੱਛੇ ਭਗਤਾਂ ਦਾ ਵੱਗ, ਲਾਈ ਦੇਸ਼ ਵਿੱਚ ਅੱਗ, ਹੁਣ ਆਪੇ ਤੁਸੀਂ ਸੇਕ ਲਓ। ਕਿ ਚੌਟਾਲਿਆਂ ਦਾ ਬੋਲ ਬਾਲਾ ਦੇਵੀ ਲਾਲ ਜੀ ਚੌਟਾਲਾ, JBT ਦਾ ਘੁਟਾਲਾ ਉਹਦੇ ਮੁੰਡੇ ਨੂੰ ਫਸਾ ਗਿਆ। ਓਮ ਪ੍ਰਕਾਸ਼ ਹੋਇਆ ਬੁੱਢਾ ਇੱਕ ਖੱਟੜ ਤੇ ਹੁੱਡਾ, ਯਾਰੋ ਚਾਬੀ ਵਾਲਾ ਗੁੱਡਾ ਗੁੱਡੀ ਆਪਣੀ ਚੜ੍ਹਾ ਗਿਆ। ਕਿ ਮੌਲਾਨਾ ਜੀ ਆਜ਼ਾਦ ਯਾਦ ਆਇਆ ਚਿਰਾਂ ਬਾਅਦ, ਇੱਕ ਲਾਲੂ ਪ੍ਰਸਾਦ ਚਾਰਾ ਗਾਵਾਂ ਦਾ ਵੀ ਖਾ ਗਿਆ। ਇੰਨੀ ਸਾਫ਼ ਨਹੀਂ ਸੀ ਪਿੱਚ ਮਹਾਰਾਸ਼ਟਰ ਦੇ ਵਿੱਚ, ਸ਼ਿਵ ਸੈਨਾ ਗਈ ਖਿੱਚ ਦੇਖ ਠਾਕਰੇ ਆ ਗਿਆ। ਕਿ ਵੱਖਰਾ ਸੀ ਸੂਬਾ, ਕਸ਼ਮੀਰ ਵੀ ਅਜੂਬਾ, ਜਿੱਥੇ ਰਹਿੰਦੀ ਮਹਿਬੂਬਾ, ਯਾਰੋ ਸੈਯਦਾਂ ਦੀ ਕੁੜੀ ਹੈ। ਕਿ ਉਮਰ ਅਬਦੁੱਲਾ ਹੁਣ ਛੱਡ ਦੇ ਨਹੀਂ ਖੁੱਲ੍ਹਾ, ਗੱਲ ਆਈ ਉੱਤੇ ਬੁੱਲ੍ਹਾਂ ਫਿਰ ਮੁੜ ਕੇ ਨਾ ਮੁੜੀ ਹੈ। ਕਿ ਇੱਕ ਭੈਣ ਮਾਇਆਵਤੀ ਦੀਦੀ ਮਮਤਾ ਦੀ ਗਤੀ, ਇੱਕ ਭੈਣ ਮਾਇਆਵਤੀ ਦੀਦੀ ਮਮਤਾ ਦੀ ਗਤੀ, ਨਾ ਵਿਆਹੀਆਂ ਨਾ ਹੀ ਪਤੀ, ਸਤੀ ਹੋਈਆਂ ਰਾਜਨੀਤੀ 'ਚ। ਇੱਕ ਬੰਦਾ ਏ ਮਹਾਨ ਜੀ ਅਵੱਲੇ ਜੇ ਬਿਆਨ, ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਕਿ ਆਵਾਜ਼ਾਂ ਮਾਰੀਆਂ ਬੁਲਾਇਆ, ਹੱਥ ਕਈਆਂ ਨਾਲ ਮਿਲਾਇਆ, ਹੰਸ ਰਾਜ ਨੇ ਸੁਣਾਇਆ ਇਹ ਤਾਂ ਫੱਕਰਾਂ ਦੀ ਮੌਜ ਹੈ। ਪਾ ਲਓ ਭਗਵੇਂ ਓਏ ਚੋਲੇ, ਸੱਚ ਮੀਡੀਆ ਨਾ ਬੋਲੇ, ਓਹਲੇ ਰੱਖੇ ਘੱਟ ਤੋਲੇ, ਲਾਈ ਥਾਂ ਥਾਂ ਤੇ ਫੌਜ ਹੈ। ਕਿ ਕਵੀ ਅਟਲ ਬਿਹਾਰੀ ਅਡਵਾਨੀ ਨਾਲ ਯਾਰੀ, ਬਾਜੀ ਐਟਮ ਦੀ ਮਾਰੀ, ਸਾਰੀ ਗੱਲ ਰੱਖੀ ਓਹਲੇ 'ਚ। ਮੋਦੀ ਦੇ ਕਾਨੂੰਨ ਖੋਹਿਆ ਚੈਨ ਤੇ ਸਕੂਨ, ਯਾਰੋ ਵੱਖਰਾ ਜਨੂੰਨ ਹੁੰਦਾ ਸੰਘੀਆਂ ਦੇ ਟੋਲੇ 'ਚ। ਕਿ ਨਹਿਰੂ ਤੇ ਪਟੇਲ ਕੱਟੀ ਦੋਹਾਂ ਨੇ ਹੀ ਜੇਲ੍ਹ, ਇਹ ਸਿਆਸਤ ਦਾ ਖੇਲ ਨਹੀਂ ਉਹ ਬੱਚਿਆਂ ਨਦਾਨਾਂ ਦਾ। ਕਿਹਨੇ ਮਾਰਿਆ ਸੁਭਾਸ਼ ਨਾ ਹੀ ਮਿਲੀ ਉਹਦੀ ਲਾਸ਼, ਕਹਿੰਦੇ ਹੋ ਗਿਆ ਵਿਨਾਸ਼ ਆਕਾਸ਼ 'ਚ ਵਿਮਾਨਾਂ ਦਾ। ਕਿ ਅਮਰੀਕਾ ਲਈ ਉਸਾਮਾ ਜਿਵੇਂ ਚੀਨ ਲਈ ਅਲਾਮਾ, ਅਪਰਾਧ ਦਾ ਪਿਤਾਮਾ ਜਿਵੇਂ ਇੰਡੀਆ ਨੂੰ ਦਾਊਦ ਹੈ। ਪਰਵੇਜ਼ ਨੂੰ ਜੀ ਕੇਸ ਵਿੱਚ ਫਾਂਸੀ ਹੋਈ, ਦੇਸ਼ ਵਿੱਚ ਬੈਠਾ ਏ ਵਿਦੇਸ਼ ਵਿੱਚ ਮਾਲੀਆ ਦੀ ਮੌਜ ਹੈ। ਕਿ ਸ਼ੀ ਜਿਨਪਿੰਗ ਯਾਰੋ ਚੀਨ ਦਾ ਏ ਕਿੰਗ, ਇੱਕ ਕੋਰੀਆ ਦਾ ਕਿਮ ਦੇਸ਼ ਮਾਰਦਾ ਏ ਚੀਕਾਂ ਜੀ। ਬਰਾਕ ਓਬਾਮਾ ਜਿਹਨੇ ਮਾਰਿਆ ਉਸਾਮਾ, ਉਂਝ ਬੰਦਾ ਪੂਰਾ ਕਾਮਾ ਰਹਿੰਦਾ ਵਿੱਚ ਅਮਰੀਕਾ ਜੀ। ਕਿ ਡੋਨਾਲਡ ਟਰੰਪ ਦੇਖੋ ਮਾਰਦਾ ਏ ਜੰਪ ਜੀ, ਮਿਸਾਈਲ ਕਰੇ ਡੰਪ ਉਹਨੇ ਸੁਲੇਮਾਨੀ ਮਾਰਿਆ। ਅੱਗੋਂ ਆਇਤੁੱਲਾ ਕਹਿੰਦਾ ਹੁਣ ਚੁੱਪ ਨਹੀਂ ਓ ਬਹਿੰਦਾ, ਦੇਸ਼ ਜ਼ੁਲਮ ਨਹੀਂ ਸਹਿੰਦਾ, ਨਹੀਂ ਇਰਾਨ ਹਜੇ ਹਾਰਿਆ। ਕਿ ਗੱਲ ਰਸ਼ੀਆ ਤੋਂ ਤੁਰੀ ਫਿਰ ਚੀਨ ਵੱਲ ਮੁੜੀ, ਇਹ ਸਾਥੀਆਂ ਦੀ ਪੁੜੀ ਜਦੋਂ ਖੁੱਲ੍ਹੀ ਉਦੋਂ ਵੇਖਾਂਗੇ। ਛੱਡੋ ਲੋਕਤੰਤਰ ਇਹ ਮਾਰਕਸ ਦਾ ਮੰਤਰ ਜੀ, ਮਹਿਲਾਂ ਨੂੰ ਬਸੰਤਰ ਲਾ ਫੇਰ ਆਪਾਂ ਸੇਕਾਂਗੇ।
ਅੱਗੇ ਸੀਗਾ ਕਿ ਸਭ ਛੱਡ ਗਏ ਸੀ ਪੱਲਾ, ਰੂਸ ਰਹਿ ਗਿਆ ਇਕੱਲਾ ਜੀ, ਸਟਾਲਨ ਉਹ ਝੱਲਾ ਕਹਿੰਦਾ ਸਾਰਿਆਂ ਨੂੰ ਵੇਖ ਲੂੰ, ਪੂਰਾ ਲੈਂਦਾ ਏ ਆਨੰਦ ਰਾਜੇ ਦਾ ਜੋ ਫਰਜ਼ੰਦ, ਬੜੀ ਸ਼ਾਇਰੀ ਏ ਪਸੰਦ ਜੀ ਦੁਬਈ ਵਾਲੇ ਸ਼ੇਖ ਨੂੰ। ਕਿ ਯੋਗਦਾਨ ਬਾਪ ਮਾਂ ਦਾ ਦਾਦੇ 71 ਸਿਆਂ ਦਾ, ਦੱਸ ਗਿਆ ਜਾਂਦਾ ਜਾਂਦਾ ਬਾਪੂ ਰਾਜ ਵੱਡੇ ਵੱਡੇ ਆ, ਰੱਬ ਨੇ ਜੇ ਚਾਹਿਆ ਫੇਰ ਆਪਾਂ ਮਿਲਾਂਗੇ ਦਬੇਰ। ਉਂਝ ਪਹਿਲਾਂ ਵੀ ਕਈ ਸ਼ੇਰ ਮੈਂ ਤਾਂ ਲਿਖ ਲਿਖ ਛੱਡੇ ਆ। ਕਿ ਜੋੜਦਾ ਕਬਿੱਤ ਬੈਠਾ ਔਲਖਾਂ ਦੇ ਵਿੱਚ ਜੀ, ਵਰਿੰਦਰ ਦਾ ਚਿੱਤ ਜਿੱਤ ਛੇਤੀ ਹੁਣ ਲੋਚਦਾ, ਕਿ ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ, ਬਣੂ ਕੀ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ, ਬਣੂ ਕੀ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਇਹ
ਬਾ ਕਮਾਲ ਲਿਖਿਆ ਬਈ, ਮੈਨੂੰ ਤਾਂ ਸੋਚ ਕੇ ਹੈਰਾਨੀ ਹੁੰਦੀ ਬੰਦਾ ਇੰਨਾ ਲਿਖ ਕਿਵੇਂ ਸਕਦਾ।
ਜੀ ਸ਼ੁਕਰੀਆ
ਪੰਜਾਬ ਤੋਂ ਰਾਜਨੀਤੀ ਸ਼ੁਰੂ ਕਰਕੇ ਫਿਰ ਦੇਸ਼ ਦੀ ਰਾਜਨੀਤੀ, ਫਿਰ ਪੂਰੀ ਦੁਨੀਆ ਦੀ ਰਾਜਨੀਤੀ ਚੰਦ ਲਾਈਨਾਂ ਦੇ ਵਿੱਚ ਸਮਾਤੀ ਹੈ ਨਾ।
ਜੀ।
ਤੇ ਲਿਖਣਾ, ਇੰਨੇ ਸ਼ਬਦ ਲਿਆਉਣੇ ਤੇ ਇੰਨੀ ਸਾਰੀ ਜਾਣਕਾਰੀ ਇਕੱਠੀ ਕਰਨੀ, ਉਹਨੂੰ ਸ਼ਬਦਾਂ ਦੇ ਵਿੱਚ ਪਰੋਣਾ ਬਹੁਤ ਔਖਾ ਹੈ ਬਈ।
ਔਖਾ ਹੈ, ਔਖਾ ਤਾਂ ਹੈਗਾ, ਪਰ ਕਰਿਆ ਫਿਰ ਕਰਿਆ ਜਾਂਦਾ।
ਤੇ ਬਾ ਕਮਾਲ ਹੈ ਬਈ।
ਹਾਂਜੀ,
ਤੇ ਬਾਕੀ ਕਮੈਂਟ ਕਰਕੇ ਵੀ ਵੀਰ ਦੱਸਣਗੇ ਨਾ, ਵੀ ਦੱਸਿਓ ਵੀਰ ਵੀ ਬਾਕੀ ਬਾ ਕਮਾਲ ਲੱਗੀ ਹੈ ਨਾ ਗੱਲਬਾਤ ਕਿ ਕਿਵੇਂ ਹੈ, ਕਿਉਂਕਿ ਬਹੁਤ ਇਹ ਮਕਬੂਲ ਹੋਈਆਂ ਬਾਈ ਦੀਆਂ ਜਿਹੜੀਆਂ ਲਾਈਨਾਂ। ਤੇ ਬਈ ਇੱਕ ਤੁਸੀਂ ਹੋਰ ਛੰਦ ਕਹਿ ਰਹੇ ਸੀ, ਸ਼ਾਇਦ ਛੰਦ ਸੀ ਜਾਂ ਕਵਿਤਾ, ਜਿਹੜਾ ਤੁਸੀਂ ਕਲਾਕਾਰਾਂ ਨੂੰ ਲੈ ਕੇ ਲਿਖੀ ਸੀਗੀ।
ਹਾਂ, ਉਹ ਇਹੀ ਛੰਦ ਆ ਜੀ, ਕਵਿਤ ਛੰਦ ਹੀ ਹੈ, ਮਤਲਬ ਕਵਿਤ ਛੰਦ ਦੇ ਵਿੱਚ ਹੀ ਹੈ।
ਕਵਿਤ ਛੰਦ ਹੀ ਹੈ।
ਉਹ ਜਿੰਨਾ ਕੁ ਮੈਨੂੰ ਯਾਦ ਆ ਗਿਆ ਓਨਾ ਕੁ ਸੁਣਾਉਂਗਾ।
ਜੀ ਬਾਈ।
ਤੇ ਉਹ ਸੀਗਾ, ਲਾਣੇ ਤੇ ਘਰਾਣੇ ਕੈਸੇ ਹੋਣਗੇ ਜੀ ਗਾਣੇ ਕੈਸੇ, ਆਉਣਗੇ ਜ਼ਮਾਨੇ ਕੈਸੇ, ਪਤਾ ਕੀ ਹੈ ਕੱਲ੍ਹ ਦਾ। ਗੁੱਡੀ ਉਹਦੀ ਚੜ੍ਹੀ ਖੜ੍ਹੀ ਮੁੱਛ ਰੱਖੇ ਤੜੀ, ਉਂਝ ਅੱਜ ਦੀ ਘੜੀ ਤਾਂ ਮੂਸੇ ਵਾਲਾ ਹੀ ਹੈ ਚੱਲਦਾ। ਕਿ ਲਾਣੇ ਤੇ ਘਰਾਣੇ ਕੈਸੇ ਹੋਣਗੇ ਜੀ ਗਾਣੇ ਕੈਸੇ, ਆਉਣਗੇ ਜ਼ਮਾਨੇ ਕੈਸੇ, ਪਤਾ ਕੀ ਹੈ ਕੱਲ੍ਹ ਦਾ। ਗੁੱਡੀ ਉਹਦੀ ਚੜ੍ਹੀ ਖੜ੍ਹੀ ਮੁੱਛ ਰੱਖੇ ਤੜੀ, ਉਂਝ ਅੱਜ ਦੀ ਘੜੀ ਤਾਂ ਮੂਸੇ ਵਾਲਾ ਹੀ ਹੈ ਚੱਲਦਾ। ਕਿ ਗੱਡੀ ਤੇ ਮਸ਼ੂਕ ਜੀ ਬ੍ਰੈਂਡ ਤੇ ਬੰਦੂਕ ਯਾਰੋ ਦਿੱਤੀ ਜਾਂਦੀ ਫੂਕ ਗੀਤਾਂ ਵਿੱਚ ਠੋਕ ਠੋਕ ਕੇ। ਮਾਵਾਂ ਰਹੀਆਂ ਪਿੱਟ ਮੁੰਡੇ ਮੁੰਡੇ ਨਸ਼ਿਆਂ 'ਚ ਸੈੱਟ ਯਾਰੋ ਗਾਇਕ ਹੋ ਗਏ ਹਿੱਟ ਮੁੰਡੇ ਨਸ਼ਿਆਂ 'ਚ ਝੋਕ ਕੇ। ਕਿ ਅੱਜ ਦੀਆਂ ਨਸਲਾਂ ਉਠਾਉਂਦਾ ਨਹੀਂ ਕੋਈ ਮਸਲਾ, ਤੇ ਗੀਤਾਂ ਵਿੱਚ ਅਸਲਾ ਜੀ ਲੋੜ ਕੀ ਹੈ ਸਾਜ਼ ਦੀ। ਮੁੰਡਾ ਪਿੰਡ ਦਾ ਸੀ ਲਹਿਰੀ ਹੋਇਆ ਸ਼ਹਿਰ ਜਾ ਕੇ ਸ਼ਹਿਰੀ, ਹੁਣ ਗਾਉਂਦਾ ਏ ਸ਼ਾਇਰੀ ਗਹਿਰੀ ਸੋਚ ਸਰਤਾਜ ਦੀ। ਕਿ ਨਿੱਕੂ ਜੈਸੀ ਪੱਗ ਹੈ ਨੀ, ਔਜਲੇ ਜਿਹੀ ਅੱਗ ਹੈ ਨੀ, ਦਿਲਾਂ ਦਾ ਕੋਈ ਠੱਗ ਹੈ ਨੀ, ਜੱਸੀ ਗਿੱਲ ਨਾਲ ਦਾ। ਕਿ ਗਾਇਕੀ ਤੋਂ ਇਲਾਵਾ ਦੂਜਾ ਜੱਸੀ ਰੱਖੇ ਪਾਵਾ ਯਾਰੋ ਮਾਝੇ ਵਾਲਾ ਬਾਵਾ ਭਾਈ ਗਾਉਂਦਾ ਏ ਕਮਾਲ ਦਾ। ਗਾਇਕੀ ਤੋਂ ਇਲਾਵਾ ਦੂਜਾ ਜੱਸੀ ਰੱਖੇ ਪਾਵਾ ਯਾਰੋ ਮਾਝੇ ਵਾਲਾ ਬਾਵਾ ਭਾਈ ਗਾਉਂਦਾ ਏ ਕਮਾਲ ਦਾ। ਕਿ ਬੰਦੇ ਲੱਭਦੇ ਨਹੀਂ ਸਾਊ ਗੀਤ ਚੰਗੇ ਕੌਣ ਗਾਊ, ਕਹਿੰਦੇ ਗੀਤ ਭੜਕਾਊ ਸਾਰੇ ਕਰਦੇ ਨੇ ਬੈਨ ਆ। ਸਿੱਧੂ ਮੂਸੇ ਵਾਲੇ ਦੇ ਜੀ ਕਰਨ ਘਰਾਲੇ ਦੇ ਤੇ ਮਾਨ ਖੰਟ ਵਾਲੇ ਦੇ ਵੀ ਕੱਟੜ ਜੇ ਫੈਨ ਆ। ਕਿ ਜੇਲ੍ਹਾਂ ਵਿੱਚੋਂ ਫੋਨ ਕਰਵਾਉਣ ਲੱਗੇ ਡਾਉਣ ਯਾਰੋ ਇਹ ਕੈਸਾ ਗਾਉਣ, ਜਿਉਣ ਕਰਤਾ ਮੁਹਾਲ ਜੀ, ਜਿੰਦਾਬਾਦ ਆ ਟੋਟਾਉਣ ਗੀਤ ਉਸੇ ਚ ਬਣਾਉਣ ਯਾਰੋ ਜੋ ਵੀ ਸੁਣਾਉਣ ਲੋਕੀ ਆਖਦੇ ਕਮਾਲ ਦੀ ਕਮਾਲ ਜੀ। ਕਿ ਡਫਲੀ ਨਾਲ ਗਾਉਂਦਾ ਸੀ ਤੇ ਸਭ ਨੂੰ ਨਚਾਉਂਦਾ ਸੀ ਜੀ, ਸ਼ਾਨ ਨਾਲ ਜਿਉਂਦਾ ਸੀ, ਇਹ ਦੁਨੀਆ ਇਹ ਜਾਣਦੀ। ਗਰਾਰੀ ਕੈਸੀ ਅੜ ਗਈ ਜੋ ਇੱਜ਼ਤ ਵੀ ਮਰ ਗਈ ਤੇ ਬੱਤੀ ਗੁੱਲ ਕਰ ਗਈ ਜੀ ਇੱਕੋ ਬੱਤੀ ਮਾਣ ਦੀ।
ਬੱਤੀ ਗੁੱਲ ਕਰ ਗਈ ਜੀ ਇੱਕੋ ਬੱਤੀ ਮਾਣ ਦੀ। ਕਿ ਸੀਨੇ ਹੋਣ ਸੱਲ ਕਰਾਂ ਰਮਲੇ ਦੀ ਗੱਲ ਗੀਤਾਂ ਵਿੱਚ, ਅੱਜ ਕੱਲ੍ਹ ਉਂਝ ਸਿੰਘਾ ਵੀ ਐ ਬੋਲਦਾ। ਕਰਾਂ ਸੀਨੇ ਹੋਣ ਸੱਲ ਕਰਾਂ ਰਮਲੇ ਦੀ ਗੱਲ ਗੀਤਾਂ ਵਿੱਚ, ਅੱਜ ਕੱਲ੍ਹ ਉਂਝ ਸਿੰਘਾ ਵੀ ਐ ਬੋਲਦਾ। ਕਿ ਮਸਤਾਂ ਜੀ ਚਾਲ ਢਾਲ ਸੁਰਤਾਲ ਵੀ ਕਮਾਲ, ਇੱਕ ਸੂਫੀ ਗਰੇਵਾਲ ਭੇਦ ਦਿਲਾਂ ਦੇ ਖੋਲਦਾ। ਕਿ ਕਲੀ ਮਾਣਕ ਜੋ ਗਾਤੀ ਵਾਰ ਬੰਦੇ ਦੀ ਸੁਣਾਤੀ, ਕਲੀ ਮਾਣਕ ਜੋ ਗਾਤੀ ਵਾਰ ਬੰਦੇ ਦੀ ਸੁਣਾਤੀ, ਯਾਰੋ ਦੁਨੀਆ ਹਲਾਤੀ ਸੁਣਿਆ ਏ ਨੇਤਰਾਮ ਨੇ। ਕੀ ਸੁਣਾਈਏ ਸ਼ਹੀਦੀ ਸਾਕੇ, ਸੁਣਦੇ ਨਹੀਂ ਅੱਜ ਕਾਕੇ, ਯਾਰੋ ਗੀਤਾਂ 'ਚ ਪਟਾਕੇ ਅੱਜ ਕੱਲ੍ਹ ਤਾਂ ਜੀ ਆਮ ਨੇ। ਕਿ ਸੱਚ ਨੂੰ ਮੈਂ ਸੱਚ ਕਿਹਾ, ਕੱਚ ਨੂੰ ਮੈਂ ਕੱਚ, ਯਾਰੋ ਖੱਚ ਨੂੰ ਮੈਂ ਖੱਚ, ਕਿਤੇ ਸਮਝਿਓ ਨਾ ਡਰ ਗਿਆ। ਗੱਗੂ ਗਿੱਲ ਦੀ ਜੀ ਚਾਲ ਇੱਕ ਗਿੱਪੀ ਗਰੇਵਾਲ ਬਾਲੀਵੁੱਡ 'ਚ ਕਮਾਲ ਬਈ ਦੋਸਾਂਝਾਂ ਵਾਲਾ ਕਰ ਗਿਆ। ਕਿ ਬਾਲੀਵੁੱਡ 'ਚ ਕਮਾਲ ਬਈ ਦੋਸਾਂਝਾਂ ਵਾਲਾ ਕਰ ਗਿਆ। ਅੱਗੇ ਯਾਰ ਮੇਰੇ ਦਿਮਾਗ 'ਚੋਂ ਨਿਕਲ ਗਿਆ, ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਜਿੰਨਾ ਕੁ ਮੇਰੇ ਯਾਦ ਆ ਗਿਆ ਓਨਾ ਸੁਣਾ ਦੂੰਗਾ। ਕਾਫੀ ਲੰਬਾ
ਠੀਕ ਹੈ, ਬਹੁਤ ਬਹੁਤ ਖੂਬ ਹੈ ਬਾਈ, ਕਿਉਂਕਿ ਪੰਜਾਬੀ ਗਾਇਕੀ ਦੇ ਵਿੱਚ ਜੋ ਅਸਲ ਦੇ ਵਿੱਚ ਚੱਲ ਰਿਹਾ ਹੈ, ਤੁਸੀਂ ਉਹੀ ਪਰੋਤਾ ਹਨਾ, ਕਿਉਂਕਿ ਇਹ ਚੱਲ ਵੀ ਰਿਹਾ ਅਸਲੇ ਦੇ ਉੱਤੇ ਗਾਣੇ ਕਹਿ ਲਈਏ ਜਾਂ ਜੋ ਵੀ ਚੱਲੀ ਜਾਂਦੀਆਂ।
ਹਾਂ ਹਾਂ ਜੀ,
ਚਲੋ ਚਲੋ ਹਾਂ, ਕਿਸੇ ਨੂੰ ਉਹ ਚੀਜ਼ ਚੰਗੀ ਲੱਗਦੀ ਹੈ ਵੀ, ਕਿਸੇ ਨੂੰ ਮਾੜੀ ਲੱਗਦੀ ਹੈ, ਆਪਣੋ ਆਪਣੀ ਸੋਚ ਆ ਉਸ ਚੀਜ਼ ਨੂੰ ਲੈ ਕੇ ਹਨਾ, ਪਰ ਜੋ ਸੱਚ ਹੈ ਉਹ ਹਮੇਸ਼ਾ ਖੈਰ ਸੱਚ ਹੀ ਰਹਿਣਾ।
ਕਾਫੀ ਲੰਬਾ ਸੀਗਾ ਇਹ। ਹਾਂ, ਸਾਰੇ ਗਏ। ਹਾਂ, ਕਿਸੇ ਨੂੰ ਮਾੜੀ ਲੱਗਦੀ ਆ। ਹਾਂ, ਸੋਚ ਹੁੰਦੀ ਹੈ, ਬਿਲਕੁਲ ਬਿਲਕੁਲ। ਕਹਿਣਾ ਚਾਹੀਦਾ ਸੱਚ।
ਤੇ ਬਈ ਹੋਰ ਆਪਾਂ ਨੂੰ ਸਾਹਿਤ ਦਾ ਕਿਹੜਾ ਅੰਗ ਤੁਸੀਂ ਸੁਣਾਓਗੇ? ਛੰਦ ਵੀ ਹੋ ਗਏ, ਕਵਿਤ ਛੰਦ ਵੀ ਹੋ ਗਏ, ਤੇ ਗੀਤ ਤੁਹਾਡੇ ਬਈ ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਆ ਰਹੇ? ਇੱਕ ਤਾਂ
ਹਾਂ, ਇੱਕ ਸੱਜਣ ਅਦੀਬ ਨੇ ਗਾਣਾ ਬਾਈ ਹੁਣੇ ਗਾਇਆ ਜੀ, ਉਹ ਤਾਂ ਆ ਗਿਆ ਜੀ ਆਪਣਾ ਗਾਣਾ ਆ ਚੁੱਕਿਆ, ਪਹਿਲਾਂ ਆ ਗਿਆ ਜੀ।
ਕਿਆ ਬਾਤ ਹੈ, ਆ ਚੁੱਕਿਆ ਬਈ? ਕਿਹੜਾ ਗਾਣਾ ਬਈ?
ਪੰਜਾਬ ਕਿੱਥੇ ਦੇਖਿਆ ਜੀ ਗਾਣਾ, ਉਹਨਾਂ ਦੀ ਪਿਛਲੀ ਕੈਸਟ ਦੇ ਵਿੱਚ ਆਇਆ ਸੀ, ਚੜ੍ਹਦੀ ਕਲਾ ਕੈਸਟ ਆਈ ਸੀਗੀ, ਹਾਂ ਉਹਦੇ ਵਿੱਚ ਆਇਆ ਸੀਗਾ।
ਅੱਛਾ, ਪੰਜਾਬ ਕਿੱਥੇ, ਚੜ੍ਹਦੀ ਕਲਾ, ਠੀਕ ਹੈ ਬਈ।
ਤੇ ਅਮਰ ਸੰਧੂ ਨੇ ਇੱਕ ਗਾਇਆ ਜੀ ਆਪਣਾ ਧਾਰਮਿਕ, ਸਰਤਾਜ ਛੰਦ ਦੇ ਵਿੱਚ ਲਿਖਿਆ ਸੀਗਾ, ਉਹ ਗਾਣਾ ਉਹਨਾਂ ਨੇ ਗਾਇਆ ਸੀ।
ਹੋਰ ਵੀ ਆ ਰਹੇ ਬਈ? ਜੀ ਜੀ,
ਤੇ ਇਸੇ ਤਰ੍ਹਾਂ ਹੀ ਹੋਰ ਵੀ ਆ ਰਹੇ ਗਾਣੇ ਦੋ ਚਾਰ।
ਠੀਕ ਹੈ। ਤੇ ਕਵਿਤਾਵਾਂ ਤੇ ਛੰਦਾਂ ਦੇ ਵਿੱਚੋਂ ਵੀ ਹੋਰ ਅੱਗੇ ਕੀ ਸੁਣਾਓਗੇ ਤੁਸੀਂ ਆਪਾਂ?
ਹਾਂ, ਇੱਕ ਕਵਿਤਾ ਸੁਣਾਉਣਾ ਬਾਈ ਤੁਹਾਨੂੰ ਕਿ ਇੱਕ ਤੂੰ ਹੈ ਪਿਆਰੀ ਦੂਜੇ ਫੁੱਲ ਬੂਟੇ, ਕਿਉਂਕਿ ਨਾ ਜਦੋਂ ਸਿਆਸਤ ਵਾਲੀਆਂ ਗੱਲਾਂ ਕਰਦੇ ਜਾਂ ਹੋਰ, ਅਗਲਾ ਕਹਿੰਦਾ ਯਾਰ ਬਹੁਤ ਯਾਰ ਇੰਨੀ ਅਸੀਂ ਜਾਣਕਾਰੀ ਕਿੱਥੇ ਲਿਜਾਣੀ ਹੈ, ਜਾਂ ਅਸੀਂ ਇੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਸੁਣ ਕੇ ਕੀ ਕਰਨਾ, ਤਾਂ ਥੋੜ੍ਹਾ ਜਿਹਾ ਵੀ ਉੱਦਾਂ ਦਾ ਮਸਾਲਾ ਟਾਈਪ ਹੋਣਾ ਚਾਹੀਦਾ।
ਜੀ ਬਾਈ। ਹਾਂ ਜੀ, ਜ਼ਰੂਰ ਬਾਈ, ਜ਼ਰੂਰ।
ਤਾਂ ਉਹ ਸੀਗਾ ਕਿ ਇੱਕ ਤੂੰ ਹੈ ਪਿਆਰੀ ਦੂਜੇ ਫੁੱਲ ਬੂਟੇ, ਜੇ ਦੋਵੇਂ ਹੀ ਮਿਲ ਜਾਓ ਤਾਂ ਸੁਰਗਾਂ ਦੇ ਝੂਟੇ, ਮੈਂ ਆਪਣੇ ਹੀ ਲੱਭਦਾ ਹਾਂ ਐਬ ਅਨੂਠੇ ਤੇ ਨਜ਼ਰਾਂ ਚ ਲਾਉਂਦਾ ਹਾਂ ਹੁਸਨਾਂ ਦੇ ਸੂਟੇ। ਇਹ ਸੂਟੇ ਹੀ ਠੂਠੇ ਫੜਾਉਂਦੇ ਨੇ ਅਕਸਰ, ਮੈਂ ਤਰਕਾਂ ਦਾ ਤਾਲਿਬ ਮੈਂ ਤੱਥਾਂ ਦਾ ਤਸਕਰ, ਜਵਾਕਾਂ ਦਾ ਬੇਲੀ ਚਲਾਕਾਂ ਦਾ ਵੈਰੀ, ਅਨੋਖੇ ਤਜਰਬੇ ਅਨੋਖੀ ਹੀ ਸ਼ਾਇਰੀ, ਮੈਂ ਡਾਇਰੀ 'ਚ ਲਿਖ ਲਈ ਹੈ ਸ਼ਾਇਰੀ ਕੋਈ ਗਹਿਰੀ, ਉਡੀਕਾਂ ਤਰੀਕਾਂ ਮੈਂ ਵੇਲਾ ਸੁਨਹਿਰੀ, ਕਿ ਚਿਹਰੇ ਬਥੇਰੇ ਮੈਂ ਜੇਰੇ ਵੀ ਪਰਖੇ, ਬਥੇਰੇ ਚਲਾਏ ਮੈਂ ਅਕਲਾਂ ਦੇ ਚਰਖੇ, ਬਥੇਰੇ ਜੋ ਮੇਰੇ ਨੇ ਸ਼ਬਦਾਂ ਤੋਂ ਹਰਖੇ ਤੇ ਭਰ ਕੇ ਮੈਂ ਵਰਕੇ ਜੀ ਭੱਜਿਆ ਨਹੀਂ ਡਰ ਕੇ। ਬਥੇਰੇ ਚਲਾਏ ਮੈਂ ਅਕਲਾਂ ਦੇ ਚਰਖੇ ਤੇ ਭਰ ਕੇ ਮੈਂ ਵਰਕੇ ਜੀ ਭੱਜਿਆ ਨਹੀਂ ਡਰ ਕੇ, ਕਿ ਕੱਕੇ ਨੂੰ ਕੰਨਾਂ ਤੇ ਲੱਲੇ ਦੇ ਲਾਵਾਂ ਜੀ, ਕਾਲਿਆਂ ਕਾਵਾਂ ਨੇ ਦਿੱਤੀਆਂ ਸਲਾਵਾਂ, ਕਿ ਆ ਜਾ ਸਿਖਾਵਾਂ ਮੈਂ ਤੈਨੂੰ ਅਦਾਵਾਂ, ਕਿ ਚਾਵਾਂ ਨੂੰ ਵੇਚਾਂ ਤੇ ਪੈਸਾ ਕਮਾਵਾਂ, ਝੱਜੇ ਦੇ ਅੱਧਕ ਤੇ ਲੱਲੇ ਦੇ ਲਾਵਾਂ ਜੀ, ਝੱਲੇ ਦੇ ਪੱਲੇ ਤਾਂ ਪਈਆਂ ਦੁਆਵਾਂ, ਦੁਆਵਾਂ ਦਾ ਦਿੱਤਾ ਕਦੇ ਵੀ ਨਹੀਂ ਥੁੜਦਾ, ਮੈਨੂੰ ਪਤਾ ਹੈ ਮੈਂ ਖਾਲੀ ਨਹੀਂ ਮੁੜਦਾ, ਮੈਨੂੰ ਪਤਾ ਹੈ ਮੈਂ ਖਾਲੀ ਨਹੀਂ ਮੁੜਦਾ।
ਕਿਆ ਬਾਤ ਹੈ ਬਈ, ਬੜੀਆਂ ਮਤਲਬ ਛੋਟੀ ਜਿਹੀ ਉਮਰ 'ਚ ਆਪਾਂ ਕਹਿ ਲਈਏ ਕਿ ਡੂੰਘੀਆਂ ਲਿਖਤਾਂ ਤੁਸੀਂ ਲਿਖ ਰਹੇ ਹੋ ਹਨਾ।
ਜੀ
ਤੇ ਇਹ ਵੀਰ ਦੀ ਕਿਤਾਬ ਹੈ ਨਾ ਦੁਨੀਆ ਯਾਦ ਰੱਖੂਗੀ।
ਜੀ।
ਬਈ ਇਹਦਾ ਨਾਮ ਕੀ ਡਿਸਕ੍ਰਾਈਬ ਕਰਦਾ, ਦੁਨੀਆ ਯਾਦ ਰੱਖੂਗੀ, ਇਹ ਨਾਮ ਕਿੱਥੋਂ ਆਇਆ?
ਇਹ ਕਵਿਤਾ ਸੀਗੀ ਇੱਕ ਮੇਰੀ ਕਿ ਦੇਖੋ ਕਿਸ ਤਰ੍ਹਾਂ ਇਹ ਮਸਤੀਆਂ ਵਿੱਚ ਸ਼ਹਿਰ ਡੁੱਬਿਆ ਏ, ਕਿੱਡਾ ਕਹਿਰ ਏ ਜੀ ਜ਼ਹਿਰ ਦੇ ਵਿੱਚ ਜ਼ਹਿਰ ਡੁੱਬਿਆ ਏ।
ਅੱਛਾ,
ਜੇ ਕੋਈ ਦੋਸਤੀ ਕਮਾਉਂਦਾ ਤੇਰੇ ਕੰਮ ਆਉਣੀ ਸੀ, ਤੈਨੂੰ ਸਾਗਰਾਂ ਵਿੱਚ ਲੈ ਕੇ ਤੇਰਾ ਵੈਰ ਡੁੱਬਿਆ ਏ। ਕਿਸੇ ਝਗੜੇ ਜਾਂ ਰੰਜਿਸ਼ ਦੀ ਗੁੰਜਾਇਸ਼ ਹੀ ਨਹੀਂ ਏ, ਉਹ ਬੰਦਾ ਪਾਣੀਆਂ ਦੀ ਮੰਗਦਾ ਮੰਗਦਾ ਖੈਰ ਡੁੱਬਿਆ ਏ। ਮੇਰੇ ਸਾਹੋ ਤੁਸੀਂ ਕਿਉਂ ਹਰਕਤ ਬੰਦ ਕਰ ਦਿੱਤੀ, ਅਜੇ ਤੱਕ ਤਾਂ ਕੇਵਲ ਏ ਮੇਰਾ ਪੈਰ ਡੁੱਬਿਆ ਏ। ਮੇਰੇ ਸਾਹੋ ਤੁਸੀਂ ਕਿਉਂ ਹਰਕਤ ਬੰਦ ਕਰ ਦਿੱਤੀ, ਅਜੇ ਤੱਕ ਤਾਂ ਕੇਵਲ ਏ ਮੇਰਾ ਪੈਰ ਡੁੱਬਿਆ ਏ। ਉਹ ਐਦਾਂ ਵੇਂਹਦਿਆਂ ਹੀ ਅੱਖੀਆਂ ਤੋਂ ਓਝਲ ਹੋਇਆ, ਜਿੱਦਾਂ ਲਾਲੀਆਂ ਵਿੱਚ ਸੂਰਜ ਪਿਛਲੇ ਪਹਿਰ ਡੁੱਬਿਆ ਏ। ਜਿੱਦਾਂ ਲਾਲੀਆਂ ਵਿੱਚ ਸੂਰਜ ਪਿਛਲੇ ਪਹਿਰ ਡੁੱਬਿਆ ਏ। ਕਿ ਗੋਤਾਖੋਰਾਂ ਨੂੰ ਆਖੋ ਕਿ ਆਪਣੇ ਫਰਜ਼ ਨੂੰ ਸਮਝਣ, ਗੋਤਾਖੋਰਾਂ ਨੂੰ ਆਖੋ ਕਿ ਆਪਣੇ ਫਰਜ਼ ਨੂੰ ਸਮਝਣ। ਮਤਲਬ ਇਹ ਨਹੀਂ ਕਿ ਆਪਣਾ ਜਾਂ ਗੈਰ ਡੁੱਬਿਆ ਏ, ਮਤਲਬ ਇਹ ਨਹੀਂ ਕਿ ਆਪਣਾ ਜਾਂ ਗੈਰ ਡੁੱਬਿਆ ਏ, ਮਤਲਬ ਇਹ ਨਹੀਂ ਕਿ ਆਪਣਾ ਜਾਂ ਗੈਰ ਡੁੱਬਿਆ ਏ। ਸਮੇਂ ਦੀ ਲਹਿਰ ਵੀ ਉੱਚੀ, ਮੈਂ ਵੀ ਨਹੀਂ ਹੌਸਲਾ ਛੱਡਣਾ, ਇਹ ਦੁਨੀਆ ਯਾਦ ਰੱਖੂਗੀ ਆਖਰ ਤੱਕ ਤੈਰ ਡੁੱਬਿਆ ਏ। ਇਹ ਦੁਨੀਆ ਯਾਦ ਰੱਖੂਗੀ ਆਖਰ ਤੱਕ ਤੈਰ ਡੁੱਬਿਆ ਏ। ਸੋ ਇਸ ਤੋਂ ਇਹ ਨਾਮ ਹੈ, ਦੁਨੀਆ ਯਾਦ ਰੱਖੂਗੀ।
ਠੀਕ ਹੈ ਬਾਈ, ਤੇ ਬਾਕੀ ਦੁਨੀਆ ਯਾਦ ਰੱਖੂਗੀ ਇਹ ਬਾਈ ਦੀ ਕਿਤਾਬ ਦਾ ਨਾਮ ਹੈ। ਸੋ ਇਹਦੇ ਵਿੱਚ ਛੰਦ, ਗੀਤ ਤੇ ਕਵਿਤਾਵਾਂ ਦਾ ਸੁਮੇਲ ਹੈ। ਤੁਸੀਂ ਕਿਸੇ ਵੀ ਹਨਾ ਬੁੱਕ ਸਟਾਲ ਤੋਂ ਜਾ ਕੇ ਲੈ ਸਕੋਗੇ ਹਨਾ, ਤੇ ਜਰੂਰ ਯਾਦ ਕਰਿਓ ਬਾਈ ਵਰਿੰਦਰ ਔਲਖ ਨੂੰ। ਤੇ ਹੋਰ ਬਾਈ ਕੋਈ ਗੱਲਬਾਤ ਕਹਿਣੀ ਹੋਵੇ?
ਗੱਲਬਾਤ ਜੇ ਕਹੋ ਨਾ ਕਵਿਤਾ ਹੀ ਸੁਣਾਉਂਦਾ, ਮੈਂ ਕਵਿਤਾ ਹੀ ਸੁਣਾ ਸਕਦਾ।
ਸੁਣਾ ਦਿਓ ਬਾਈ ਫਿਰ, ਆਉਣ ਦਿਓ।
ਉਹ ਸੀਗਾ ਕਿ ਸ਼ਿਕਾਰੀ ਬਹੁਤ ਨੇ ਇੱਥੇ, ਮੈਂ ਉਸ ਨੂੰ ਬੋਲ ਦਿੱਤਾ ਏ। ਸ਼ਿਕਾਰੀ ਬਹੁਤ ਨੇ ਇੱਥੇ, ਮੈਂ ਉਸ ਨੂੰ ਬੋਲ ਦਿੱਤਾ ਏ। ਇੰਨਾ ਕਹਿ ਕੇ ਤੇ ਫਿਰ ਪਿੰਜਰੇ ਦਾ ਬੂਹਾ ਖੋਲ੍ਹ ਦਿੱਤਾ ਏ।
ਖੋਲ੍ਹ ਦਿੱਤਾ ਏ।
ਸ਼ਿਕਾਰੀ ਬਹੁਤ ਨੇ ਇੱਥੇ, ਮੈਂ ਉਸ ਨੂੰ ਬੋਲ ਦਿੱਤਾ ਏ। ਇੰਨਾ ਕਹਿ ਕੇ ਤੇ ਫਿਰ ਪਿੰਜਰੇ ਦਾ ਬੂਹਾ ਖੋਲ੍ਹ ਦਿੱਤਾ ਏ। ਮੇਰੀ ਜ਼ਿੰਦਗੀ ਦੀ ਪਿਕਚਰ ਵਿੱਚ ਉਹਦਾ ਕੀ ਰੋਲ ਹੈ ਯਾਰੋ, ਉਹਦੇ ਇੱਕ ਰੋਲ ਨੇ ਸਾਰਾ ਹੀ ਜੀਵਨ ਰੋਲ ਉਹਦੇ ਇੱਕ ਰੋਲ ਨੇ ਸਾਰਾ ਹੀ ਜੀਵਨ ਰੋਲ ਦਿੱਤਾ ਏ।
ਰੋਲ ਦਿੱਤਾ ਏ।
ਮੈਂ ਪੁੱਛਿਆ ਗੋਲ ਹੈ ਦੁਨੀਆ, ਉਹ ਕਹਿੰਦਾ ਖੂਬਸੂਰਤ ਹੈ। ਮੈਂ ਪੁੱਛਿਆ ਗੋਲ ਹੈ ਦੁਨੀਆ, ਉਹ ਕਹਿੰਦਾ ਖੂਬਸੂਰਤ ਹੈ। ਮੇਰੀ ਇਸ ਗੱਲ ਦਾ ਉੱਤਰ ਵੀ ਉਸਨੇ ਗੋਲ ਦਿੱਤਾ ਏ। ਮੇਰੀ ਇਸ ਗੱਲ ਦਾ ਉੱਤਰ ਵੀ ਉਸਨੇ ਗੋਲ ਦਿੱਤਾ ਏ। ਮੈਂ ਤੇਰੀ ਯਾਦ ਵਿੱਚ ਬਹਿ ਕੇ ਤੇ ਦਾਰੂ ਪੀਣ ਲੱਗਾ ਸੀ, ਪਹਿਲਾਂ ਛਿੱਟਾ ਜਿਹਾ ਕੱਢਿਆ ਤੇ ਪੈਗ ਵੀ ਡੋਲ ਪਹਿਲਾਂ ਛਿੱਟਾ ਜਿਹਾ ਕੱਢਿਆ ਤੇ ਪੈਗ ਵੀ ਡੋਲ ਦਿੱਤਾ ਏ।
ਡੋਲ ਦਿੱਤਾ ਏ।
ਕਿ ਸਟੇਟਸ ਚੇਂਜ ਕੀ ਕੀਤਾ ਨੀ ਤੂੰ ਸਿੰਗਲ ਤੋਂ ਮੈਰਿਡ ਦਾ, ਸਟੇਟਸ ਚੇਂਜ ਕੀ ਕੀਤਾ ਨੀ ਤੂੰ ਸਿੰਗਲ ਤੋਂ ਮੈਰਿਡ ਦਾ, ਤੇਰੇ ਸਭ ਆਸ਼ਕਾਂ ਠੇਕੇ ਤੇ ਧਾਵਾ ਬੋਲ ਦਿੱਤਾ ਤੇਰੇ ਸਭ ਆਸ਼ਕਾਂ ਠੇਕੇ ਤੇ ਧਾਵਾ ਬੋਲ ਦਿੱਤਾ ਏ।
ਬੋਲ ਦਿੱਤਾ ਏ। ਕਿਆ ਬਾਤ ਹੈ ਬਾਈ।
ਬਹੁਤ ਸ਼ੁਕਰੀਆ।
ਸੋ ਰੌਣਕਾਂ ਲਾਈਆਂ ਨਾ ਬਾਈ ਤੁਸੀਂ 10-15 ਮਿੰਟ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਬਹੁਤ ਸ਼ੁਕਰੀਆ।
ਸੋ ਇਹ ਸੀ ਬਾਈ ਵਰਿੰਦਰ ਔਲਖ ਹਨਾ, ਜਿਨ੍ਹਾਂ ਨੇ ਆਪਾਂ ਨੂੰ ਕਿ ਸਾਹਿਤ ਦੇ ਦੋ ਤਿੰਨ ਰੰਗ ਜਿਹੜੇ ਸੁਣਾਏ ਆ ਤੇ ਬਹੁਤ ਰੌਣਕਾਂ ਬੰਨੀਆਂ। ਤੇ ਬਾਕੀ ਤੁਸੀਂ ਵੀ ਬਾਈ ਕਮੈਂਟ ਕਰਕੇ ਦੱਸ ਦਿਓ ਵੀ ਰੌਣਕਾਂ ਤੁਹਾਨੂੰ ਕਿਵੇਂ ਲੱਗੀਆਂ ਹੈਗੀਆਂ, ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਕਰਿਓ ਫੋਲੋ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜਰੂਰ ਕਰਿਓ ਜੀ। ਧੰਨਵਾਦ ਜੀ।